ਬੀਤੀ ਅਠਾਈ ਫਰਵਰੀ ਦੀ ਦੁਪਹਿਰ ਨੂੰ ਪੁਲਿਸ ਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ amritsar ਬਾਈਪਾਸ ਚੌਂਕ tarn taran ਵਿਖੇ ਇੱਕ ਮੀਤ ਗੰ ਨ ਹਾਊਸ ਨੂੰ ਅਣਪਛਾਤੇ ਚੋਰਾਂ ਵੱਲੋਂ ਦੁਕ- ਨਾਲ ਦੀ ਦੁਕਾਨ ਨੂੰ ਸੰਨ੍ਹ ਲਗਾਉਂਦੇ ਹੋਏ ਉਸ ਦੇ ਵਿੱਚ ਮੌਜੂਦ ਬਾਰਾਂ ਹਥਿਆਰਾਂ ਨੂੰ ਚੋਰੀ ਕਰ ਲਿਆ ਗਿਆ ਸੀ, ਜਿਸ ਵਿੱਚ ਅ, ਰਾਈਫਲਾਂ ਤੋਂ ਇਲਾਵਾ ਰਿਵਾਲਵਰ, ਪਿਸਤੌਲ, ਕਾਰਤੂਸ ਸ਼ਾਮਲ ਸਨ। ਇਸ ਮਾਮਲੇ ਤੋਂ ਬਾਅਦ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਦੇ ਹੋਏ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਸੀ। ਇਸ ਅ, ਸੰਬੰਧੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਵਾਪ- ਪ੍ਰਾਪਤ ਹੋਈ ਹੈ, ਜਦੋਂ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੇ ਹੋਏ ਉਹਨਾਂ ਪਾਸੋਂ ਗਿਆਰਾਂ ਵੈਪਨ ਬਰਾਮਦ ਕਰ ਲਏ ਹਨ। ਇਸ ਦੌਰਾਨ ਪੁਲਿਸ ਨੇ ਇਹਨਾਂ ਖਿਲਾਫ ਮਾਮਲਾ ਦਰਜ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਪੁਲਿਸ ਨੂੰ ਜਲਦ ਹੀ ਵੱਡੀ ਪ੍ਰਾਪਤੀ ਹੁੰਦੇ ਹੋਏ ਬਾਕੀ ਰਹਿੰਦੇ ਹਥਿਆਰ ਬਰਾਮਦ ਹੋਣ ਦੀ ਪੂਰੀ ਉਮੀਦ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਗੰ ਨ ਹਾਊਸ ਮਨਮੀਤ ਉਹਦਾ ਮਾਲਕ ਸੀਗਾ, ਉਹਨੇ ਗੰ ਨ ਹਾਊਸ ਜਿਹੜਾ ਸਵੇਰੇ ਅਠਾਈ ਤਰੀਕ ਨੂੰ ਆਪਣਾ ਦੁਪਹਿਰੀ ਖੋਲ੍ਹਿਆ ਸੀਗਾ ਤਾਂ ਇਤਲਾਹ ਦਿੱਤੀ ਸੀ ਪੁਲਿਸ ਨੂੰ ਕਿ ਉੱਥੇ ਚੋਰੀ ਹੋ ਗਈ। ਤੇ ਉਹ ਇਮੀਡੀਏਟਲੀ ਅਸੀਂ ਜਾ ਕੇ ਜਦੋਂ ਮੌਕਾ ਦੇਖਿਆ ਸੀਗਾ ਤਾਂ ਕਾਫੀ ਦੇਰ ਤੋਂ ਇਹਨੇ ਬੰਦ ਰੱਖਿਆ ਹੋਇਆ ਸੀਗਾ, ਕਰੀਬ ਦੋ ਸਾਲ ਤੋਂ, ਔਰ ਗਾਏ ਗਾਏ ਖੋਲ੍ਹਦਾ ਸੀਗਾ, ਦਸ ਪੰਦਰਾਂ ਦਿਨਾਂ ਬਾਅਦ ਕਦੀ ਖੋਲ੍ਹ ਲਿਆ ਜਾਂ ਮਹੀਨੇ ਬਾਅਦ ਖੋਲ੍ਹ ਲਿਆ। ਤਾਂ ਉਸ ਤੋਂ ਕਾਰਵਾਈ ਸ਼ੁਰੂ ਕੀਤੀ। ਫਿਰ ਜੁਆਇੰਟ ਜਿਹੜਾ ਆਪਰੇਸ਼ਨ ਹੋਇਆ ਸਾਡਾ ਏ ਜੀ ਟੀ ਐਫ ਦੇ ਨਾਲ, ਉਹਨਾਂ ਕੋਲ ਕੁਛ ਲੀਡਸ ਸੀਗੀਆਂ, ਤਾਂ ਪਹਿਲੇ ਸਭ ਤੋਂ ਇੱਕ ਕ੍ਰਿਸ਼ਨ ਜਿਹੜਾ ਫੜਿਆ ਗਿਆ ਔਰ ਕ੍ਰਿਸ਼ਨ ਜਿਹੜਾ ਸੀ ਉਹਦੇ ਤੋਂ ਅੱਗੇ ਜਿਹੜਾ ਚੱਲੀ ਤਾਂ ਇਹ ਅਡਿਕਟ ਸੀਗੇ। ਚਰਨਜੀਤ ਚੰਨੀ, ਇਹਦੀ ਪਹਿਲੇ ਵੀ ਪਾਇਸ I D ਹੈਗੀ ਹੈ, ਤਿੰਨ ਸੌ ਨੜਿਨਵੇਂ ਦਾ ਪਰਚਾ ਇਹਦੇ 'ਤੇ ਹੈਗਾ। ਇਹ ਇਹਦੇ ਦੋ ਬ੍ਰਦਰ ਨਾਲ ਇਨਵੋਲਵ ਸੀਗੇ। ਇਹਨਾਂ ਨੇ ਇਹ ਦੋ ਤਿੰਨ ਵਾਰੀ 'ਚ ਇੱਥੋਂ ਆ ਕੇ ਸਮਾਨ ਕੱਢਿਆ ਗਰੀਬ ਜੀ, ਜੋ ਇਹਨਾਂ ਨੇ ਦੱਸਿਆ, ਔਰ ਸਾਰਾ ਸਮਾਨ ਇਹ ਇਹਨਾਂ ਨੇ ਆਪਣਾ ਰੋਹੀ ਦੇ ਕੰਢੇ ਕਿਤੇ ਲੁਕੋ ਕੇ ਰੱਖਿਆ ਹੋਇਆ ਸੀਗਾ, ਜੋ ਅੱਜ ਇਹ ਚਰਨਜੀਤ ਵੀ ਅਰੈਸਟ ਕਰ ਲਿਆ। ਚਰਨਜੀਤ ਨੇ ਅਰੈਸਟ ਹੋ ਕੇ ਉੱਥੋਂ ਜਿਹੜੀ ਆ ਗਿਆਰਾਂ ਜਿਹੜੀਆਂ ਰਾਈਫਲਾਂ ਹੈਗੀਆਂ ਉਹ ਰਿਕਵਰ ਕਰਾਤੀਆਂ। ਤਾਂ ਕੁਛ ਇੱਕ ਜਿਹੜਾ ਰਹਿੰਦਾ ਸਮਾਨ ਹੈਗਾ ਉਹ ਅੱਗੇ ਕਿਸੇ ਨੂੰ ਦਿੱਤਾ ਸੀਗਾ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੋਂ ਸਮਾਨ ਬਾਕੀ ਰਿਕਵਰੀ ਵੀ ਕਰ ਲਾਂਗੇ।
ਸਰ, ਰਿਮਾਂਡ ਵੀ ਲਿਆ ਗਿਆ ਸਰ ਇਹਨਾਂ ਦਾ?
ਹੈ ਜੀ?
Remand sir?
Remand ਤਾਂ ਹਜੇ ਪੇਸ਼ ਕਰਾਂਗੇ ਜੀ, ਅੱਜ ਹੀ ਅਸੀਂ ਫੜਿਆ। ਤਾਂ ਪੇਸ਼
ਸਰ, ਇਹਨਾਂ ਦਾ ਮੀਤ ਦੇ ਨਾਲ ਵੀ ਕੋਈ ਸੰਬੰਧ ਸੀਗਾ ਕਿ ਜਾਂ?
ਨਹੀਂ, ਉਹ ਤਾਂ ਹਜੇ ਇੰਟਰੋਗੇਸ਼ਨ, ਡਿਟੇਲ ਇੰਟਰੋਗੇਸ਼ਨ ਹੋਏਗੀ ਜੀ, ਫੇਰ ਹੀ ਪਤਾ ਲੱਗੇਗਾ। ਬਟ ਹਜੇ ਤੱਕ ਤਾਂ ਅਸੀਂ ਜਿਹੜੀ ਹੈ ਪਹਿਲੇ ਰਿਕਵਰੀ ਦਾ ਸੀਗਾ ਮੇਨ ਕਿ ਕਿਸੇ ਮਾੜੇ ਅਨਸਰਾਂ ਦੇ ਹੱਥ ਪੈਣਗੇ ਵੈਪਨ, ਵੈਪਨ ਰਿਕਵਰ ਸਿਕਿਉਰ ਕਰਨੇ ਜ਼ਰੂਰੀ ਸੀ। ਤਾਂ ਜਿਹਦੇ ਚੋਂ ਕਰੀਬ ਸੋਲਾਂ ਜਿਹੜੀਆਂ ਰਾਈਫਲਾਂ ਸੀ, ਉਹਦੇ 'ਚ ਪੰਦਰਾਂ ਸ਼ਾਇਦ ਰਾਈਫਲਾਂ ਸੀਗੀਆਂ, ਪੰਦਰਾਂ ਚੋਂ ਗਿਆਰਾਂ ਅਕਾਊਂਟ ਫੋਰ ਹੋ ਗਈਆਂ। ਪੰਜ ਜਿਹੜੇ ਛੋਟੇ ਵੈਪਨ ਸੀਗੇ ਰਿਵਾਲਵਰਸ, ਉਹਦੇ 'ਚੋਂ ਉਹ ਵੀ
ਸਰ ਸਰ
ਇਹਨਾਂ
ਜਲਦੀ ਰਿਕਵਰ ਹੋ ਜਾਣਗੇ।
ਸਰ ਕੱਲ੍ਹ ਜਿਹੜਾ ਕਤਲ ਹੋਇਆ, ਕੋਈ ਵੈਪਨ ਉਹਦੇ 'ਚ ਵੀ ਵਰਤਿਆ ਗਿਆ ਜਿਹੜੇ ਚੋਰੀ ਹੋਏ ਸੀਗੇ ਮੀਤ ਗਾਨੇ ਤੋਂ?
ਨਹੀਂ, ਮੇਰੇ ਖਿਆਲ ਨਹੀਂ, ਨਹੀਂ ਇਹਨਾਂ ਚੋਂ ਨਹੀਂ, ਇਹਦੇ ਚੋਂ।
ਸਰ, ਇਹਨਾਂ ਦਾ ਮਕਸਦ ਕੀ ਸੀਗਾ ਇੰਨੇ ਹਥਿਆਰ ਚੋਰੀ ਕਰਕੇ?
ਇਹ ਤਾਂ ਜਿਵੇਂ ਦੱਸਿਆ ਮੈਂ, ਐਡਿਕਟ ਹੈਗੇ ਜੀ, ਇਹਨਾਂ ਨੇ ਵਿੱਚੋਂ ਕੁਛ ਇੱਕ ਵੈਪਨ ਜਿਹੜੇ ਆ ਅੱਗੇ ਦਿੱਤੇ ਵੀ ਆ ਕਿਸੇ ਨੂੰ ਪੈਸੇ ਵਾਸਤੇ, ਤਾਂ ਉਹ ਵੀ ਬੰਦੇ ਆ ਜਾਣਗੇ ਜੀ, ਉਹ ਵੀ ਅਸੀਂ ਅ, ਕਰ ਰਹੇ ਹਾਂ, ਉਹ ਵੀ ਰਾਊਂਡ ਅਪ ਹੋ ਜਾਣਗੇ ਐਂਡ ਉਹ ਵੀ ਰਿਕਵਰੀ ਹੋ ਜਾਏਗੀ। ਮੇਨ ਮਕਸਦ ਇਹਨਾਂ ਦਾ ਸਿਰਫ ਉਹ ਅ, ਆਪਣੀ ਨਸ਼ੇ ਦੀ ਪੂਰਤੀ ਜਾਂ ਆਪਣੇ ਲਈ ਪੈਸੇ ਇਕੱਠੇ ਲਈ ਕੀਤਾ।
ਸਰ, ਬੈਕਗ੍ਰਾਉਂਡ ਹਿਸਟਰੀ ਇਹਨਾਂ ਦੀ ਕੀ ਹੈ, ਕਿੰਨੇ ਮਾਮਲੇ ਦਰਜ ਇਹਨਾਂ ਦੇ?
ਮਤਲਬ ਚਰਨਜੀਤ ਦੀ ਪਾਇਸ ਆਈਡੀ ਹੈਗੀ ਜਿਹਦੇ 'ਚ ਇੱਕ ਡਕੈਤੀ ਦਾ ਮਾਮਲਾ ਤਿੰਨ ਸੌ ਨੜਿਨਵੇਂ ਦਾ ਦਰਜ ਹੈਗਾ।
ਸਰ, ਕਿੰਨੇ ਦਿਨਾਂ ਦੇ ਵਿੱਚ ਇਹ ਜਿਹੜੇ ਸਾਰੇ ਹਥਿਆਰ ਸੀਗੇ ਇਹਨਾਂ ਵੱਲੋਂ ਚੋਰੀ ਕੀਤੇ ਗਏ?
ਇਹ ਕਰੀਬ ਅ, ਪਹਿਲੀ ਚੋਰੀ ਇਹ ਜਿਹੜੀ ਇਹਨਾਂ ਦੇ ਅਮ, ਦੱਸਣ ਦੇ ਮੁਤਾਬਕ ਇਹਨਾਂ ਨੇ ਸ਼ਾਇਦ ਇੱਕੀ ਤਰੀਕ ਨੂੰ ਕੁਝ ਵੈਪਨ ਕੀਤੇ ਸੀ, ਉਸ ਤੋਂ ਬਾਅਦ ਸਤਾਈ ਤਰੀਕ ਨੂੰ ਕੀਤੇ ਸੀ ਔਰ ਜਿਹੜਾ ਪਾੜ ਸੀਗਾ ਉਹ ਇੱਕੀ ਤਰੀਕ ਤੋਂ ਵੀ ਪਹਿਲੇ ਲਾ ਲਿਆ ਸੀ ਇਹਨਾਂ ਨੇ। ਤਾਂ ਇਹਨਾਂ ਦੇ ਹਜੇ ਤਾਂ ਜਿਹੜੇ ਮੇਨ ਜਿਹਨਾਂ ਨੇ ਚੋਰੀ ਕਰਨ 'ਚ ਤਾਂ ਤਿੰਨ ਤੋਂ ਚਾਰ ਹੈਗੇ ਆ ਜੀ, ਅੱਗੇ ਜਿਹੜੇ ਵੈਪਨ ਲੈਣ ਵਾਲੇ ਆ ਉਹ ਵੀ ਤਿੰਨ ਤੋਂ ਚਾਰ ਦੇ ਵਿੱਚ ਹੈ।
ਸਰ, ਟੋਟਲ ਕਿੰਨੇ ਦੋਸ਼ੀ ਇਹਨਾਂ ਦੇ?
ਟੋਟਲ ਸੱਤ ਤੋਂ ਅੱਠ ਵੈ- ਅ, ਦੋਸ਼ੀ ਹੋ ਜਾਣਗੇ।
ਤੇ ਕਿੰਨੇ ਕਿੰਨੇ ਨੂੰ ਕਾਬੂ ਕੀਤੇ ਗਏ ਹੁਣ ਤੱਕ?
ਹਜੇ ਤੱਕ ਸਾਡੇ ਕੋਲ ਦੋ ਜ- ਜਣੇ ਹੋਏ ਜੀ, ਕ੍ਰਿਸ਼ਨ ਤੇ ਜਿਹੜਾ ਚਰਨਜੀਤ ਹੈ, ਜਿਨ੍ਹਾਂ ਨੇ ਮੇਨ ਜਿਹੜੇ ਦੋ ਚੋਰੀ ਕਰਨ 'ਚ ਸੀਗੇ।
ਇਹ ਰਹਿਣ ਵਾਲੇ tarn taran ਦੇ ਹੀ ਹੈ ਜੀ?
ਰਹਿਣ ਰਹਿਣ ਵਾਲੇ ਜੀ ਇੱਕ ਕੱਕਾ ਕੰਡੇ ਵਾਲਾ ਪਿੰਡ ਹੈਗਾ ਚਰਨਜੀਤ ਦਾ। ਇਹ ਤਿੰਨ ਭਰਾ ਹੈਗੇ ਜੀ, ਬਲਦੇਵ ਹੈਗਾ ਇੱਕ ਇਹਦੇ ਨਾਲ, ਇੱਕ ਇਹਨਾਂ ਦਾ ਹੋਰ ਬ੍ਰਦਰ ਹੈਗਾ, ਤਿੰਨ ਤਾਂ ਸਕੇ ਭਰਾ ਹੈਗੇ ਆ ਤੇ ਬਾਕੀ
ਇਹ ਜਿਹੜੇ ਦੋ ਫੜੇ ਗਏ ਜੀ, ਇਹਨਾਂ ਦਾ ਕੋਈ ਰਿਮਾਂਡ ਲਿਆ?
ਰਿਮਾਂਡ।